ਹੋਲੀ ਦਾ ਤਿਉਹਾਰ ਦੇਸ਼ ਭਰ 'ਚ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ, ਜਦਕਿ ਸਿੱਖ ਧਰਮ 'ਚ ਇਸ ਤਿਉਹਾਰ ਨੂੰ ਹੋਲਾ ਮੁਹੱਲਾ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਪਰ ਅੰਮ੍ਰਿਤਸਰ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਇਹ ਤਿਉਹਾਰ ਗੁਲਾਬ ਦੇ ਫੁੱਲ ਤੇ ਇੱਤਰ ਨਾਲ ਮਨਾਇਆ ਜਾਂਦਾ ਹੈ। ਅੰਮ੍ਰਿਤਸਰ ਦੇ ਸ੍ਰੀ ਸੱਚਖੰਡ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਪੂਰੀ ਦੁਨੀਆ ਦਾ ਹਰ ਕੋਈ ਇੱਥੇ ਆਉਣਾ ਚਾਹੁੰਦਾ ਹੈ, ਪਰ ਅੱਜ ਹੋਲੇ ਮੁਹੱਲੇ ਦਾ ਦਿਨ ਖਾਸ ਹੈ। ਜੀ ਹਾਂ, ਅੰਮ੍ਰਿਤਸਰ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਸੁਨਹਿਰੀ ਪਾਲਕੀ ਵਿੱਚ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੁਖ ਆਸਨ ਲਈ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਲਿਆਂਦਾ ਜਾਂਦਾ ਹੈ, ਉਦੋਂ ਇੱਥੇ ਆਏ ਹੋਏ ਸ਼ਰਧਾਲੂ ਹੋਲੇ ਮੁਹੱਲੇ ਵਾਲੇ ਦਿਨ ਗੁਲਾਬ ਦੇ ਫੁੱਲਾਂ ਅਤੇ ਇੱਤਰ ਨਾਲ ਸੁਨਹਿਰੀ ਪਾਲਕੀ ਵਿੱਚ ਸੁਸ਼ੋਭਿਤ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਹੋਲੀ ਖੇਡੀ ਜਾਂਦੀ ਹੈ। ਇੰਨਾ ਹੀ ਨਹੀਂ, ਹਰ ਕੋਈ ਸ਼ਰਧਾਲੂ ਹੱਥਾਂ ਵਿੱਚ ਇੱਤਰ ਫੜ ਕੇ ਸੁਨਹਿਰੀ ਪਾਲਕੀ ਵਿੱਚ ਸੁਸ਼ੋਭਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਇੱਤਰ ਦਾ ਛਿੜਕਾਵ ਕਰਕੇ ਹੋਲਾ ਮੁਹੱਲਾ ਮਨਾਉਂਦਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਦਿਨ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇਸ ਤਿਉਹਾਰ ਨੂੰ ਮਨਾਉਣ ਲਈ ਆਉਂਦੀਆਂ ਹਨ ਤੇ ਇਸ ਹੋਲੇ ਮੁਹੱਲੇ ਦਾ ਨਜ਼ਾਰਾ ਦੇਖਦੀਆਂ ਹਨ। ਤੁਸੀਂ ਵੀ ਦੇਖੋ ਕੀ ਹੈ ਪੂਰੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹਾਂ। ਦਰਬਾਰ ਸਾਹਿਬ ਆਈਦਾ ਵਾ, ਸੱਚਖੰਡ 'ਚ ਉਸ ਵੇਲੇ ਫੁੱਲਾਂ ਦੀ ਵਰਖਾ ਹੋਏਗੀ, ਆ ਕੇ ਬਹੁਤ ਵਧੀਆ ਲੱਗਦਾ ਤੇ ਮਹਾਰਾਜ ਘਰ ਆ ਕੇ ਬਹੁਤ ਖੁਸ਼ੀਆਂ ਪ੍ਰਾਪਤ ਹੁੰਦੀਆਂ ਵਾ। ਅਸੀਂ ਇਹ ਕਹਿੰਦੇ ਹਾਂ, ਮਹਾਰਾਜ ਸਭ ਦਾ ਭਲਾ ਕਰੇ ਤੇ ਸੱਚੇ ਪਾਤਸ਼ਾਹ ਸਭ ਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਜ਼ਿਆਦਾ ਇਸ ਵੇਲੇ ਉਤਸ਼ਾਹ ਹੁੰਦਾ ਹੈ। ਦੂਰੋਂ ਦੂਰੋਂ ਆ ਸੰਗਤਾਂ ਇਸ ਵੇਲੇ ਆਈਆਂ। ਤਿੰਨ ਦਿਨ ਹੋ ਗਏ ਦੇਖੀਦਾ ਆ ਕੇ ਕਿ ਬਹੁਤ ਜ਼ਿਆਦਾ ਸੰਗਤਾਂ, ਉਤਸ਼ਾਹ ਭਰਿਆ ਹੋਇਆ ਇੱਥੇ, ਬਹੁਤ ਵਧੀਆ ਹੁੰਦੀ ਹੈ।
ईशवी चौधरी है, मैं दिल्ली से आई हूँ और मैं मेरे को बहुत खुशी हो रही है कि मैं गोल्डन टेम्पल आई हूँ और यहाँ पे बाबा जी की की वर्षा हो रही है और मैं बहुत खुश हूँ यहाँ पर। मैं बस यही चाहती हूँ बाबा जी से कि जो मेरी पढ़ाई अच्छी चले और और मैं अपने पा, पापा का नाम रोशन कर दूँ बस। मेरे को बहुत अच्छा लगा। मैं मैं थर्ड में जाने वाली हूँ। हाँ, बिल्कुल आऊँगी।
ਮੈਂ ਡਿਸਟ੍ਰਿਕਟ ਜਾਲੌਨ ਉਰਈ ਤੋਂ ਆਇਆ ਔਰ ਮੈਂ ਹਰ ਸਾਲ ਆਉਂਦਾ ਹੈਗਾ। ਇੱਥੇ ਹੋਲਾ ਮਹੱਲਾ ਬਹੁਤ ਹੀ ਸ਼ਾਨਦਾਰ ਮਨਾਇਆ ਜਾਂਦਾ ਔਰ ਮੈਂ ਹੁਣੇ ਹੋਲਾ ਮਹੱਲਾ ਦੀ ਪਾਲਕੀ ਸਾਹਿਬ ਦੇ ਦਰਸ਼ਨ ਹੋਏ ਅਤੇ ਉਹ ਫੁੱਲਾਂ ਦੀ ਬਹੁਤ ਸੁ- ਸੁੰਦਰ ਵਰਖਾ ਹੋਈ ਔਰ ਇਤਨੀ ਸੰਗਤ, ਇਤਨੀ ਸੰਗਤ ਜਿਨ੍ਹਾਂ ਦੀ ਕੋਈ ਸੀਮਾ ਨਹੀਂ। ਹਰ ਸਾਲ ਹਮੇਸ਼ਾ ਵੱਧ ਤੋਂ ਵੱਧ ਸੰਗਤ ਆਉਂਦੀ ਹੈ ਇੱਥੇ ਔਰ ਬਹੁਤ ਅੱਛਾ ਲੱਗਦਾ ਮੈਨੂੰ ਤੇ ਹਮੇਸ਼ਾ ਆਉਂਦਾ ਰਹਿੰਦਾ ਮੈਂ ਤੇ ਮੈਨੂੰ ਬਹੁਤ ਅੱਛਾ ਲੱਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਤੇ ਜੀ ਆਇਆਂ ਨੂੰ ਸੰਗਤਾਂ ਹੈਗੀਆਂ ਨੇ, ਜਿੰਨਾ ਮਾਣ ਦਿੰਦੀਆਂ ਨੇ ਦਰਬਾਰ ਸਾਹਿਬ ਨੂੰ, ਉਹ ਸਾਰਿਆਂ ਦੇ ਉੱਤੇ ਮਾਣ ਹੁੰਦਾ ਹੈਗਾ ਔਰ ਸਭ ਨੂੰ ਇੰਨਾ ਉਤਸ਼ਾਹ ਰਹਿੰਦਾ ਹੈਗਾ ਕਿ ਦਰਬਾਰ ਸਾਹਿਬ ਦਰਸ਼ਨ ਕਰਨ ਚਲੀਏ। ਪੈਰ ਨਹੀਂ ਇੱਧਰ ਔਰ ਬਹੁਤ ਸਾਰਾ ਮ, ਪਿਆਰ ਹੈਗਾ ਇੱਥੇ ਤੇ।
ਅੱਜ ਕੀ ਅਰਦਾਸ ਬੇਨਤੀ ਕੀਤੀ ਹੈ ਜੀ ਹਰਿਮੰਦਰ ਸਾਹਿਬ?
ਅਹ ਸਾਰਿਆਂ ਦੀ ਖੁਸ਼ੀਆਂ ਮਾਣ ਹੋਣ, ਸਾਰਿਆਂ ਦੇ ਮ, ਵ- ਸਭ ਦਾ ਭਲਾ ਹੋਏ, ਬਸ ਇਹੀਓ ਵਾਹਿਗੁਰੂ ਦੇ ਅੱਗੇ ਅਰਦਾਸ ਹੈਗੀ ਹੈ, ਸਾਰਿਆਂ ਦੀ ਖੁਸ਼ੀਆਂ ਮਾਣ ਹੋਣ।
ਹਾਂ, ਮੇਰਾ ਨਾਮ ਜਤਿੰਦਰ ਸਿੰਘ ਹੈ। ਅਸੀਂ ਇਸ ਸ਼ਹਿਰ ਦੇ ਰਹਿਣ ਵਾਲੇ ਹਾਂ। ਅੱਜ ਹੋਲੇ ਮਹੱਲੇ ਦਾ ਪੁਰਬ ਹੈਗਾ ਅਤੇ ਹੋਲੇ ਮਹੱਲੇ ਦੇ ਇਸ ਪੁਰਬ 'ਤੇ ਸੰਗਤਾਂ ਦੂਰ ਦੂਰ ਤੋਂ ਆਉਂਦੀਆਂ ਨੇ ਸੰਗਤਾਂ ਸਾਰੀਆਂ। ਤੋ ਇਸ ਜਗ੍ਹਾ 'ਤੇ ਮਹਾਰਾਜ ਦੇ ਅਸਥਾਨ 'ਤੇ ਫੁੱਲਾਂ ਨਾਲ ਹੋਲਾ ਮਹੱਲਾ ਖੇਡਿਆ ਜਾਂਦਾ। ਜਦੋਂ ਮਹਾਰਾਜ ਦੀ ਪਾਲਕੀ ਸਾਹਿਬ ਆਉਂਦੀ ਨਾ, ਸੰਗਤ ਸਾਰੀ ਫੁੱਲਾਂ ਦੀ ਵਰਖਾ ਕਰਦੀ ਹੈ, ਇਤਰ ਦੀ ਵਰਖਾ ਕਰਦੀ ਹੈ ਅਤੇ ਉਹ ਫਿਰ ਸੱਚੇ ਪਾਤਸ਼ਾਹ ਨਾਲ ਇੱਦਾਂ ਹੀ ਹੋਲੀ ਖੇਡਦੀ ਸੰਗਤ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ, ਸ੍ਰੀ ਹਜ਼ੂਰ ਸਾਹਿਬ ਵਿਖੇ ਹੋਲਾ ਮਹੱਲਾ ਵਿਸ਼ੇਸ਼ ਤੌਰ 'ਤੇ ਮਨਾਇਆ ਜਾਂਦਾ। ਤੋ ਅੱਜ ਪਵਿੱਤਰ ਦਿਹਾੜਾ ਹੈ, ਅਸੀਂ ਵੀ ਦਰਸ਼ਨ ਕਰਨ ਲਈ ਆਏ ਹਾਂ। ਅਸੀਂ ਇਸ ਤਰ੍ਹਾਂ ਹੀ ਆਉਂਦੇ ਹਾਂ, ਅੱਜ ਵਿਸ਼ੇਸ਼ ਕਰਕੇ ਵੀ ਆਏ ਹਾਂ ਦਰਸ਼ਨ ਕਰਨ ਮਹਾਰਾਜ ਦੇ ਅਸਥਾਨ ਦੇ।
ਸੰਗਤਾਂ।
ਹਾਂ, ਬਹੁਤ ਜ਼ਿਆਦਾ। ਅੱਜ ਕੱਲ੍ਹ ਦੇ ਦਿਨਾਂ 'ਚ ਦਿਨ ਬ ਦਿਨ ਬਹੁਤ ਵਧੀ ਜਾ ਰਿਹਾ ਉਤਸ਼ਾਹ ਸੰਗਤ ਦਾ। ਸੰਗਤ ਜ਼ਿਆਦਾ ਆ ਰਹੀ ਹੈ ਕਿਉਂਕਿ ਹੁਣ ਪ੍ਰਚਾਰ ਜ਼ਿਆਦਾ ਵੱਧ ਰਿਹਾ ਸਿੱਖੀ ਦਾ। ਦੂਰ ਸੰਗਤ ਆਉਂਦੀ ਹੈ, ਵਿਸ਼ੇਸ਼ ਕਰਕੇ ਜੋ ਯਾਤਰੀ ਸੰਗਤ ਆਉਂਦੀ ਹੈ ਨਾ, ਉਹ ਫਿਰ ਹੋ ਕੇ ਜਾਂਦੀ ਦਰਬਾਰ ਸਾਹਿਬ ਦੇ ਇਸ ਦਿਨ ਉੱਤੇ, ਹੋਲੇ ਮਹੱਲੇ ਉੱਤੇ। ਜਦੋਂ ਮਹਾਰਾਜ ਦੀ ਪਾਲਕੀ ਸਾਹਿਬ ਆਉਂਦੀ ਹੈ, ਮਹਾਰਾਜ ਪਾਲਕੀ 'ਚ ਆਉਂਦੇ ਆ, ਉਸ ਟਾਈਮ ਫਿਰ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਸੰਗਤ, ਸਾਰੀ ਸੰਗਤ ਮਹਾਰਾਜ ਦੇ ਫੁੱਲਾਂ ਦੀ ਵਰਖਾ ਕਰਦੀ ਹੈ। ਅਰਦਾਸ ਵੀ ਮਹਾਰਾਜ ਦੇ ਚਰਨਾਂ 'ਚ ਇਹੀ ਕੀਤੀ ਹੈ ਕਿ ਸੰਗਤਾਂ ਇਸ ਪ੍ਰਕਾਰ ਆਉਂਦੀਆਂ ਰਹਿਣ ਮਹਾਰਾਜ ਦੇ ਚਰਨਾਂ 'ਚ ਅਤੇ ਰੌਣਕਾਂ ਵੱਧਦੀਆਂ ਰਹਿਣ ਮਹਾਰਾਜ ਦੇ ਸਥਾਨ ਦੀਆਂ, ਮਹਾਰਾਜ ਦੇ ਦਰਬਾਰ ਦੀਆਂ। ਹੋਰ ਸਾਨੂੰ ਵੇਖ ਕੇ ਖੁਸ਼ੀ ਹੁੰਦੀ ਆ। ਅਸੀਂ ਜਦੋਂ ਵੀ ਆਉਂਦੇ ਹਾਂ, ਭਰੀ ਸੰਗਤ ਵੇਖ ਕੇ ਸਾਨੂੰ ਬਹੁਤ ਆਨੰਦ ਆਉਂਦਾ ਕਿ ਗੁਰੂ ਰਾਮਦਾਸ ਪਾਤਸ਼ਾਹ ਦੇ ਸਥਾਨ 'ਤੇ ਸੰਗਤ ਦੀ ਬਹੁਤ ਕਿਰਪਾ ਹੋ ਰਹੀ, ਮਹਾਰਾਜ ਦੇ ਚਰਨਾਂ ਕਮਲਾਂ 'ਚ ਸੰਗਤ ਜੁੜ ਰਹੀ ਆ। ਸ਼ੁਕਰ ਹੈ ਵਾਹਿਗੁਰੂ ਦਾ ਕਿ ਸੰਗਤ ਪਖੰਡ ਨਾਲ ਟੁੱਟ ਕੇ ਅਤੇ ਗੁਰੂ ਘਰ ਨਾਲ ਜੁੜ ਰਹੀ ਹੈ। ਬੜੀ ਵਧੀਆ ਗੱਲ ਆ, ਸੰਗਤ ਨੂੰ ਜ਼ਿਆਦਾ ਆਉਣਾ ਚਾਹੀਦਾ। ਬਾਕੀ ਮਹਾਰਾਜ ਦੀ ਬਖਸ਼ਿਸ਼ ਹੈ, ਕਿਰਪਾ ਜੀ।
ਵਾਹਿਗੁਰੂ ਜੀ, ਦਾਸ ਕਰਨੈਲ ਸਿੰਘ ਅੱਜ ਹਰਿਮੰਦਰ ਸਾਹਿਬ ਵਿਖੇ ਜੋ ਗੁਰੂ ਸਾਹਿਬ ਹੋਲਾ ਮਹੱਲਾ ਮਨਾਉਣਾ ਸਿਖਾ ਗਏ ਸੀ, ਦਰਸ਼ਨ ਕਰਨ ਆਇਆ ਹੈ। ਬੜੇ ਸੋਹਣੇ ਫੁੱਲਾਂ ਦੀ ਵਰਖਾ ਹੋਈ, ਸਪਰੇਅ ਕੀਤਾ ਗਿਆ, ਸੰਗਤਾਂ ਬੜੇ ਬੜੇ ਦੂਰੋਂ ਚੱਲ ਕੇ ਆਈਆਂ। ਅੱਜ ਦਾ ਜੋ ਨਜ਼ਾਰਾ ਹੈ ਵੇਖਣ ਵਾਲਾ ਹੀ ਬਣਦਾ ਹੈ, ਕਿਉਂਕਿ ਜੋ ਹੋਲੀ ਪੁਰਾਣੀ ਮਰਿਆਦਾ ਚੱਲਦੀ ਸੀ, ਗੁਰੂ ਸਾਹਿਬ ਜੀ ਨੇ ਐਸੀ ਜੋ ਹੈ ਸ਼ਕਤੀ ਬਖਸ਼ੀ ਕਿ ਉਹਨਾਂ ਨੇ ਮਜ਼ਲੂਮਾਂ ਨੂੰ ਉੱਪਰ ਉਠਾਇਆ ਅਤੇ ਹਰ ਬੰਦੇ ਨੂੰ ਜੀਣ ਦਾ ਹੱਕ ਦੇਣ ਵਾਸਤੇ ਉਹਨਾਂ ਨੇ ਜੋ ਐਸਾ ਪੰਥ ਚਲਾਇਆ ਕਿ ਅੱਜ ਦੇ ਦਿਨ ਜੋ ਹੈ ਖੁਸ਼ੀਆਂ ਮਨਾਈਆਂ ਜਾਣ ਅਤੇ ਆਪਣਾ ਜੀਵਨ ਚੜ੍ਹਦੀ ਕਲਾ ਨਾਲ ਗੁਜ਼ਾਰਿਆ ਜਾਵੇ। ਅੱਜ ਦੇ ਮਹਾਨ ਦਿਨ ਹੋਲਾ ਮਹੱਲਾ ਜੋ ਹੈ, ਤਿੰਨ ਦਿਨ ਦਾ ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਬਾਬਾ ਜੀ ਨੇ ਉੱਥੇ ਮਨਾਇਆ ਜਾਂਦਾ ਹੈ। ਉੱਥੇ ਜਿਹੜਾ ਬੜਾ ਜੌ ਜਲਾਲ ਨਾਲ ਇਹ ਸਾਰਾ ਹੁੰਦਾ ਹੈ ਅਤੇ ਤਿੰਨ ਦਿਨ ਜੋ ਹੈ ਕੀਰਤਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਅੱਜ ਸਮਾਪਤੀ ਹੈ। ਜੋ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ ਬਸੰਤ ਰਾਗ ਮਾਘੀ ਦੇ ਦਿਹਾੜੇ ਤੋਂ ਆਰੰਭ ਕੀਤਾ ਜਾਂਦਾ ਹੈ। ਹੋਲੇ ਮਹੱਲੇ ਵਾਲੇ ਦਿਨ ਜੋ ਤੀਕਰ ਉਹ ਕੀਰਤਨ ਚੱਲਦਾ ਰਹਿੰਦਾ ਹੈ। ਅੱਜ ਜੋ ਹੈ ਰਾਤ ਨੂੰ ਉਸ ਦੀ ਹੈ ਸਮਾਪਤੀ ਹੋ ਜਾਏਗੀ। ਅੱਜ ਤੋਂ ਬਾਅਦ ਜੋ ਹੈ ਜੋ ਰਾਗ ਹੈ ਮੌਲੀ ਧਰਤੀ ਮੋਲਿਆ ਆਕਾਸ਼, ਇਹ ਬਸੰਤ ਰਾਗ ਹੈ। ਇਹ ਹਰ ਚੌਂਕੀ ਨਾਲ ਪਹਿਲੋਂ ਪੜ੍ਹਿਆ ਜਾਂਦਾ ਹੈ। ਅੱਜ ਤੋਂ ਬਾਅਦ ਉਹਦੀ ਵੀ ਸਮਾਪਤੀ ਹੋ ਜਾਏਗੀ ਤੇ ਮਹਾਰਾਜ ਬਖਸ਼ਿਸ਼ ਕਰਨ ਤੁਹਾਨੂੰ ਹੋਰ ਸਾਰਿਆਂ ਨੂੰ, ਤਾਂ ਜੋ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਮਹਾਰਾਜ ਸਾਨੂੰ ਇੰਨੇ ਸਵਾਸ ਬਖਸ਼ਣ, ਸਦਾ ਸਦਾ ਵਾਸਤੇ ਖੁਸ਼ੀਆਂ ਪ੍ਰਾਪਤ ਕਰਦੇ ਰਹੀਏ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ 'ਚ ਇਤਨਾ ਉਤਸ਼ਾਹ ਹੈ, ਇਹ ਬਿਆਨ ਤੋਂ ਬਾਹਰ ਹੈ, ਕੋਈ ਲਫ਼ਜ਼ ਨਹੀਂ ਜਿਹਨਾਂ ਨਾਲ ਕਿਹਾ ਜਾ ਸਕੇ। ਇਤਨਾ ਉਤਸ਼ਾਹ ਹੈ, ਹਰ ਸਾਲ ਹੀ ਹੁੰਦਾ, ਹਰ ਸਾਲ ਉਤਸ਼ਾਹ ਵਧੀ ਜਾਂਦਾ ਹੈ, ਘਟਦਾ ਨਹੀਂ ਹੈ। ਤੇ ਗੁਰੂ ਦੀ ਕਿਰਪਾ ਹੈ, ਇਸੇ ਤਰ੍ਹਾਂ ਜੋ ਹੈ ਅੰਮ੍ਰਿਤ ਵਰਖਾ ਹੁੰਦੀ ਰਹੇ ਤੇ ਅਸੀਂ ਜੋ ਹੈ ਬਖਸ਼ਿਸ਼ਾਂ ਪ੍ਰਾਪਤ ਕਰਦੇ ਰਹੀਏ ਗੁਰੂ ਦੀ ਕਿਰਪਾ ਦੁਆਰਾ। ਬਹੁਤ ਬਹੁਤ ਆਪ ਜੀ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
S M Z news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।